ਝੋਨੇ ਦੇ ਦਾਣੇ ਮੋਟੇ ਹੋਣ, ਦਾਣੇ ਚਮਕਦਾਰ ਵੀ ਹੋਣ, ਝਾੜ ਵੀ ਵੱਧ ਆਵੇ ਤੇ ਝੋਨਾ ਸੋਹਣਾ ਵੀ ਲੱਗੇ, ਮੰਡੀ 'ਚ ਵੀ ਵਧੀਆ ਵਿਕ ਜੇ। ਤਾਂ ਇਹ ਇੱਛਾ ਹਰ ਇੱਕ ਦੀ ਆ ਤਕਰੀਬਨ, ਜਿਹੜੇ ਵੀ ਖੇਤੀ ਕਰਦਾ ਕਿਸਾਨ ਝੋਨੇ ਦੀ। ਝਾੜ ਦੀ ਵੀ ਹਰ ਇੱਕ ਨੂੰ ਜ਼ਰੂਰਤ ਹੈ, ਕਿਉਂਕਿ ਦੇਖੋ ਵਾਹਣ ਵਿੱਚ ਇਹ ਵੀ ਆਪਾਂ ਨੂੰ ਵੀ ਠੇਕੇ ਠੱਲਿਆਂ ਵਾਲੇ ਆ, ਖਰਚਾ ਵੀ ਬਹੁਤ ਹੋ ਜਾਂਦਾ, ਤਾਂ ਉਹਦੇ ਤੋਂ ਝਾੜ ਦੀ ਬੜੀ ਆਸ ਹੁੰਦੀ ਹੈ। ਤਾਂ ਕਿਸਾਨ ਵੀਰੋ, ਹੁਣ ਇੱਥੇ ਨਾ ਇੱਕ ਥੋੜ੍ਹੀ ਜਿਹੀ ਇੱਕ ਹੈਰਾਨਗੀ ਜਿਹੀ ਵੀ ਆਉਂਦੀ ਹੈ ਵੀ ਜਿਵੇਂ ਕਈ ਕਿਸਾਨ ਫੋਨ ਵੀ ਕਰਦੇ ਆ ਜਾਂ ਕਈਆਂ ਨੂੰ ਮਿਲਦੇ ਵੀ ਆ, ਤਾਂ ਹਰ ਇੱਕ ਬੰਦੇ ਦਾ ਇੱਕ ਸਵਾਲ ਤਾਂ ਜ਼ਰੂਰ ਹੁੰਦਾ, ਯਾਰ ਕਿਹੜੀ ਕਰ ਦਈਏ, ਸੁੰਡੀ ਵਾਲੀ ਕਿਹੜੀ ਕਰ ਦਈਏ, ਫੰਗੀਸਾਈਡ ਕਿਹੜੀ ਕਰ ਦਈਏ। ਖੁਰਾਕ ਦੀ ਗੱਲ ਨਹੀਂ ਕੋਈ ਕਰਦਾ, ਕਦੇ ਵੀ ਨਹੀਂ ਕਹਿੰਦਾ ਵੀ ਕੋਈ ਇਹਨੂੰ ਖੁਰਾਕ ਦੇ ਦਈਏ, ਖੁਰਾਕ ਕਿਹੜੀ ਦੇਈਏ। ਮਤਲਬ ਟੀਕਿਆਂ ਵੱਲ ਸਾਰੇ ਜਾ ਰਹੇ ਆ, ਖੁਰਾਕ ਵੱਲ ਕੋਈ ਨਹੀਂ ਜਾਂਦਾ। ਟੀਕਾ ਹਰੇਕ ਪੁੱਛ ਲੂ ਵੀ ਟੀਕਾ ਕਿਹੜਾ ਲਾ ਦਈਏ, ਇਹ ਨਹੀਂ ਕਿਸੇ ਦਾ ਸਵਾਲ ਹੁੰਦਾ ਵੀ ਖੁਰਾਕ ਕਿਹੜੀ ਦੇਈਏ। ਤਾਂ ਹੁਣ ਜਿਸ ਤਰ੍ਹਾਂ ਝੋਨਾ ਤੁਹਾਨੂੰ ਸਾਰੇ ਪਾਸੇ ਝੋਨਾ ਹੀ ਝੋਨਾ, ਇੱਥੇ ਝੋਨਾ ਦਿਖ ਰਿਹਾ। ਝੋਨੇ ਦੀ ਇਹ ਤੋਂ ਬਾਅਦ ਜਿਹੜੀ ਸਟੇਜ ਸ਼ੁਰੂ ਹੋ ਜੂ, ਉਹ ਪੈਨੀਕਲ ਇਨੀਸ਼ੀਏਸ਼ਨ ਦੀ ਸਟੇਜ ਸ਼ੁਰੂ ਹੋ ਜੂ। ਜਾਣੀ ਕਿ ਜੇ ਮੈਂ ਗੱਲ ਕਰਾਂ ਤਾਂ ਨਿਸਾਰੇ ਤੋਂ ਤਾਂ ਖੁਰਾਕਾਂ ਜ਼ਰੂਰੀ ਹੈ। ਦੇਖੋ, ਜਿਹੜਾ ਸਟੇਜ 'ਚ ਹੁਣ ਝੋਨੇ ਨੇ ਜਾਣਾ, ਇਹ ਤੋਂ ਬਾਅਦ ਪੈਨੀਕਲ ਇਨੀਸ਼ੀਏਸ਼ਨ ਵਾਲਾ ਬੂਟ ਸਟੇਜ ਦੇ ਵੱਲ ਜਾ ਰਿਹਾ, ਜਾਣੀ ਕਿ ਗੱਭੇ ਦੇ ਵਿੱਚ ਪੈਪ ਦੇ ਵਿੱਚ ਜਿਹੜੀ ਬੱਲੀ ਬਣਨੀ ਸ਼ੁਰੂ ਹੋ ਜੂਗੀ। ਜਦੋਂ ਇਹ ਵਿੱਚ ਮਤਲਬ ਗੱਭੇ 'ਚ ਬੱਲੀ ਬਣਨੀ ਸ਼ੁਰੂ ਹੋ ਗਈ ਤਾਂ ਬਾਹਰ ਨਿਕਲੂਗੀ, ਉਹਦੀ ਪਰ ਪਰਾਗਣ ਕਿਰਿਆ ਹੋਊਗੀ। ਪਰ ਪਰਾਗਣ ਕਿਰਿਆ ਤੋਂ ਬਾਅਦ ਜਦੋਂ ਬੱਲੀ ਬਾਹਰ ਨਿਕਲੂਗੀ ਤਾਂ ਦਾਣਾ ਮੂੰਹ ਖੋਲੂਗਾ, ਦਾਣੇ ਦੇ ਮੂੰਹ ਖੁੱਲ੍ਹੇ ਦੇ ਵਿੱਚੋਂ ਇੱਕ ਫੁੱਲ ਜਿਹਾ ਬਾਹਰ ਲੌਂਕੂਗਾ, ਉਹਦੀ ਕ੍ਰੋਸਿੰਗ ਹੋ ਜੂਗੀ। ਉਦੋਂ ਬਾਅਦ ਉਹ ਮੂੰਹ ਬੰਦ ਕਰ ਲੂਗਾ ਤੇ ਉਸ ਤੋਂ ਬਾਅਦ ਜਿਹੜਾ ਦੋਧਾ ਭਰਨਾ ਸਟਾਰਟ ਹੋ ਜੂਗਾ। ਤਾਂ ਝੋਨੇ ਦੀ ਅਗਰ ਤੁਸੀਂ ਕੋਈ ਖੁਰਾਕ ਦੇਣੀ ਆ, ਵੈਸੇ ਤਾਂ ਦੇਖੋ ਖੁਰਾਕ ਦੀ ਜਦੋਂ ਗੱਲ ਕਰਦੇ ਆ, ਜੇ ਕਿਸੇ ਨੂੰ ਕਹਿ ਦਈਏ ਵੀ 13-0-45 ਕਰ ਦਿਓ ਤਾਂ ਉਹ ਕਹਿੰਦਾ ਯਾਰ ਛੱਡ ਪਰੇ, ਕੋਈ ਬਿਮਾਰੀ ਹੈ ਤਾਂ ਦੱਸ। ਮਤਲਬ ਬਿਮਾਰੀਆਂ ਬੜੀਆਂ ਉਡੀਕਦੇ ਆ, ਝਾੜ ਫਿਰ ਵੱਧ ਸਾਰਿਆਂ ਨੂੰ ਚਾਹੀਦਾ, ਪਰ ਝਾੜ ਤੇ ਜਿਹੜੀ ਚੀਜ਼ ਨੇ ਕੰਮ ਕਰਨਾ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਹ ਵੀਡੀਓ ਇਸੇ ਮਕਸਦ ਲਈ ਆ। ਤਾਂ ਦੇਖੋ, ਇਸ ਸਟੇਜ ਦੇ ਉੱਪਰ ਆ ਕੇ ਜਦੋਂ ਹੀ ਤੁਹਾਡੀ ਪੈਪ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਤੁਹਾਡੀ ਉਹ ਫੁੱਲਣੀ ਸ਼ੁਰੂ ਹੋ ਗਈ ਪੈਪ ਜੀ, ਤੁਹਾਨੂੰ ਇਹ ਲੱਗਣ ਲੱਗ ਗਿਆ ਵੀ ਹੁਣ ਜਿਹੜੀ ਬੱਲੀ ਆ ਨਿਸਾਰੇ ਲਊਗੀ ਜਾਂ ਬਾਹਰ ਆਊਗੀ, ਯਾਨੀ ਕਿ ਬੂਟ ਸਟੇਜ 'ਚ ਹੈ, ਤਾਂ ਉਦੋਂ 13-0-45 ਬਹੁਤ ਜ਼ਰੂਰੀ ਆ। ਦੇਖੋ, ਆਉਂਦੀਆਂ ਤਾਂ ਹੋਰ ਵੀ ਆ ਕੋਈ 13-40-13, 20-20-20, ਪਰ ਇਸ ਸਟੇਜ ਤੇ ਅਗਰ ਤੁਹਾਡੀ ਕਣਕ ਨੂੰ ਫਾਸਫੋਰਸ ਪੂਰੀ ਦਿੱਤੀ ਵੀ ਹੈ ਤਾਂ ਫਾਸਫੋਰਸ ਦੀ ਲੋੜ ਨਹੀਂ ਹੁੰਦੀ। NPK ਆ ਉਹ, N nitrogen ਹੈ, P phosphorus ਹੈ, K potash ਹੈ। ਨਾਈਟ੍ਰੋਜਨ ਉੱਥੇ 13% ਦੇ ਰਹੇ ਆ, ਕਿਉਂਕਿ ਨਾਈਟ੍ਰੋਜਨ ਇਸ ਸਟੇਜ ਤੇ ਬੰਦ ਕਰੀ ਨੂੰ ਕਾਫੀ ਦਿਨ ਹੋ ਜਾਂਦੇ ਆ। ਆਪਾਂ 30 ਦਿਨ ਤੇ 32 ਦਿਨ ਤੇ ਬੰਦ ਕਰ ਦੇਣਾ ਨਾਈਟ੍ਰੋਜਨ। ਤਾਂ ਜਿਹੜਾ ਇਹ ਗਭੋਲਾ ਲਊਗਾ 70 ਦਿਨ, 75 ਦਿਨ, ਕੋਈ 60 ਦਿਨ, ਕੋਈ ਮਤਲਬ ਇਹ ਵੈਰਾਈਟੀਆਂ ਦੇ ਹਿਸਾਬ ਨਾਲ ਪੀਲੀ ਪੂਛਾ ਲੇਟ ਲਊਗੀ, 12 ਟਾਈਮ ਜਿੰਨਾ ਲੈ ਜੂ, PB1 ਉਦੋਂ, ਮਤਲਬ ਉਹ ਅਲੱਗ-ਅਲੱਗ ਰਹੂਗਾ। ਤਾਂ ਉਸ ਸਟੇਜ ਤੇ ਜਿਹੜੀ 13-0-45 ਆ, 2% ਦਾ ਘੋਲ, ਯਾਨੀ ਕਿ 2 ਕਿਲੋ 100 ਲੀਟਰ 'ਚ ਇਹ ਬਹੁਤ ਜ਼ਰੂਰੀ ਹੈ ਇਹਨੂੰ। ਉਹ ਤੁਹਾਡੀ ਪਰ ਪਰਾਗਣ ਦੀ ਕਿਰਿਆ ਨੂੰ ਸੈੱਟ ਕਰੂਗਾ, ਆਉਣ ਵਾਲੇ ਸਮੇਂ ਦੇ ਸਟ੍ਰੈਸ ਕਿਸੇ ਵੀ ਤਰ੍ਹਾਂ ਦਾ ਆਉਣਾ ਉਹ ਤੋਂ ਬਚਾਊਗਾ। ਤਾਂ 13-0-45 ਹੈ ਜਿਹੜਾ, ਜਿਹੜੀਆਂ ਚੀਜ਼ਾਂ ਤੁਸੀਂ ਚਾਹੁੰਦੇ ਹੋ, ਦਾਣਾ ਮੋਟਾ ਹੋਵੇ, ਦਾਣਾ ਵਜ਼ਨਦਾਰ ਚਮਕੀਲਾ ਹੋਵੇ, ਝਾੜ ਵਧੀਆ ਆਵੇ, ਫੋਕ ਘੱਟ ਆਵੇ, ਇਹ ਸਾਰੀਆਂ ਚੀਜ਼ਾਂ ਡਿਪੈਂਡ ਕਰਨਗੀਆਂ ਤੁਹਾਡੇ ਦਿੱਤੀ ਹੋਈ ਪੋਟਾਸ਼ ਦੀ ਮਾਤਰਾ। ਅਗਰ ਤੁਸੀਂ ਥੱਲੇ ਪਾਈ ਹੈ ਤਾਂ ਓਕੇ ਹੈ, ਸਫੀਸ਼ੀਐਂਟ ਹੈ, ਪਰ ਥੱਲੇ ਪਾਉਣ ਦੇ ਬਾਵਜੂਦ ਵੀ ਅਗਰ ਤੁਸੀਂ ਕਰ ਸਕਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਆਉਣਗੇ। ਥੱਲੇ ਪਾਈ ਹੈ ਤਾਂ ਇੱਕ ਸਪਰੇਅ, ਨਹੀਂ ਤਾਂ ਦਰਮਿਆਨੇ ਵਾਹਣਾਂ ਦੇ ਵਿੱਚ ਜੇ ਦੋ ਹੋ ਜਾਣ ਹਫ਼ਤੇ ਹਫ਼ਤੇ ਤੋਂ, ਉਹਨਾਂ ਦਿਨਾਂ ਦੇ ਵਿੱਚ ਤਾਂ ਬਹੁਤ ਵਧੀਆ ਹੈ। ਹਲਕੇ ਵਾਹਣਾਂ 'ਚ ਤਿੰਨ ਤੱਕ ਵੀ ਰਿਕਮੈਂਡ ਹੈ। ਤਾਂ 13-0-45 ਹੈ ਜਿਹੜਾ ਉਹ ਇਸ ਸਟੇਜ ਤੇ ਖੁਰਾਕ ਆ, ਉਹ ਇਹਦੀ ਖੁਰਾਕ ਜ਼ਰੂਰ ਧਿਆਨ ਦੇਣਾ ਚਾਹੀਦਾ।